ਗੁਰੂ ਪਿਆਰਿਓ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ ਤਾਂ ਸਾਡੇ ਸਤਿਗੁਰਾਂ ਨੇ ਸਾਨੂੰ ਇਸ ਜੀਵਨ ਜਾਚ ਬਾਰੇ ਜਿਉਣਾ ਸਿਖਾਇਆ ਹੈ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਬਾਬਾ ਫਰੀਦ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਇਹ ਦੱਸਿਆ ਕਿ ਤੁਹਾਡੇ ਅਸਲੀ ਮਿੱਤਰ ਕੌਣ ਨੇ, ਅਸਲੀ ਦੋਸਤ ਕੌਣ ਨੇ, ਜੋ ਤੁਹਾਡੇ ਨਾਲ ਜਨਮ ਤੋਂ ਲੈ ਕੇ ਮਰਨ ਤੱਕ ਦਾ ਸਾਥ ਨਿਭਾਉਂਦੇ ਨੇ। ਪਰ ਅਸੀਂ ਇਹਨਾਂ ਦੋਸਤਾਂ ਦੀ, ਇਹਨਾਂ ਮਿੱਤਰਾਂ ਦੀ ਕਦਰ ਨਹੀਂ ਕਰਦੇ। ਔਰ ਬਾਬਾ ਫਰੀਦ ਸਾਹਿਬ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਬੜੇ ਹੀ ਸੌਖੇ ਤਰੀਕੇ ਨਾਲ ਸਮਝਾਉਣਾ ਕੀਤਾ ਹੈ ਕਿ ਸਾਡੇ ਅਸਲੀ ਮਿੱਤਰ ਕੌਣ ਨੇ ਤੇ ਇਹਨਾਂ ਦੀ ਕਦਰ ਕਿਵੇਂ ਕਰਨੀ ਚਾਹੀਦੀ ਹੈ। ਲੋ ਆਓ ਪਿਆਰੋ ਜਾਣੀਏ। ਬੇਨਤੀ ਹੈ ਇਸ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ, ਖਾਸ ਕਰਕੇ ਉਹਨਾਂ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੋ ਇਹਨਾਂ ਮਿੱਤਰਾਂ ਦੀ ਬਿਲਕੁਲ ਹੀ ਕਦਰ ਨਹੀਂ ਕਰਦੇ। ਇਹ ਸਭ ਤੋਂ ਵੱਡਾ ਪੁੰਨ ਹੋਏਗਾ। ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਅੰਕ 1381 ਤੇ ਬਾਬਾ ਫਰੀਦ ਸਾਹਿਬ ਮਹਾਰਾਜ ਜੀ ਦਾ ਇੱਕ ਸ਼ਲੋਕ ਹੈ, ਜਿਸ ਵਿੱਚ ਫਰਮਾ ਰਹੇ ਨੇ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਤਾਹਾ ਸੇ ਜਾਨੀ ਚੱਲ ਗਏ। ਚੱਬਣ ਦਾ ਅਰਥ ਹੈ ਚੀਜ਼ ਨੂੰ ਚੱਬਣਾ, ਖਾਣਾ। ਤੇ ਅਸੀਂ ਖਾਂਦੇ ਕਿਹਨਾਂ ਨਾਲ ਆ, ਚੱਬਦੇ ਕਿਹਨਾਂ ਨਾਲ ਆ? ਦੰਦਾਂ ਨਾਲ। ਇੱਥੇ ਦੰਦਾਂ ਵੱਲ ਇਸ਼ਾਰਾ ਕੀਤਾ। ਫਿਰ ਦੂਜਾ ਚੱਲਣ, ਪੈਰਾਂ ਨਾਲ ਅਸੀਂ ਚੱਲਦੇ ਹਾਂ, ਪੈਰਾਂ ਦੀ ਗੱਲ ਕੀਤੀ ਹੈ। ਚੱਬਣ ਚੱਲਣ, ਫਿਰ ਰਤਨ ਦੀ ਗੱਲ ਕੀਤੀ ਹੈ, ਰਤਨ ਅੱਖਾਂ। ਸੇ ਸੁਣੀਅਰ ਬਹਿ ਗਏ, ਸੁਣੀਅਰ ਆਖਿਆ ਕੰਨਾਂ ਨੂੰ। ਹੇ ਦੁਨੀਆ ਦੇ ਲੋਕੋ, ਹੇ ਮਨੁੱਖ, ਤੁਹਾਡੇ ਜੀਵਨ ਦੇ ਵਿੱਚ ਤੁਹਾਡੇ ਸਭ ਤੋਂ ਸੱਚੇ ਮਿੱਤਰ ਜੋ ਤੁਹਾਡੇ ਜਨਮ ਤੋਂ ਲੈ ਕੇ ਮਰਨ ਤੱਕ ਸਾਥ ਨਿਭਾਉਂਦੇ ਨੇ, ਉਹ ਇਹ ਨੇ ਦੰਦ, ਅੱਖਾਂ, ਕੰਨ, ਤੁਹਾਡੇ ਪੈਰ, ਤੁਹਾਡਾ ਸਰੀਰ ਜਿਹੜਾ ਤੁਹਾਡਾ ਹਰ ਵਕਤ ਸਾਥ ਦਿੰਦਾ ਹੈ, ਇਹ ਨੇ ਤੁਹਾਡੇ ਸੱਚੇ ਮਿੱਤਰ। ਜਿੱਦਣ ਇਹ ਸਾਥ ਛੱਡ ਗਏ ਨਾ, ਜਦੋਂ ਅੱਖਾਂ ਚਲੇ ਗਈਆਂ ਨਾ ਸਾਡੀਆਂ, ਰਤਨ ਚਲੇ ਗਏ, ਤਾਂ ਸਿਆਣੇ ਕਹਿੰਦੇ ਅੱਖਾਂ ਗਈਆਂ ਜਹਾਨ ਗਿਆ। ਇਸ ਕਰਕੇ ਇਹਨਾਂ ਮਿੱਤਰਾਂ ਦੀ ਕਦਰ ਕਰਨੀ ਚਾਹੀਦੀ ਹੈ। ਅੱਖਾਂ ਤੋਂ ਵਧੀਆ ਕੋਈ ਮਿੱਤਰ ਨਹੀਂ ਹੋਏਗਾ ਸਾਡੇ ਜੀਵਨ ਵਿੱਚ। ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੀਆਂ ਅੱਖਾਂ ਨਹੀਂ ਜਾਂ ਜਿਨ੍ਹਾਂ ਦੀਆਂ ਅੱਖਾਂ ਕੰਮ ਨਹੀਂ ਕਰ ਰਹੀਆਂ। ਦੰਦ ਗਏ ਸਵਾਦ ਗਿਆ। ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਦੰਦ ਨਹੀਂ ਹਨ।
ਤੇ ਉਸ ਤੋਂ ਬਾਅਦ ਗੱਲ ਕੀਤੀ ਹੈ ਕੰਨਾਂ ਦੀ। ਜਿਹੜੇ ਬੋਲੇ ਨੇ, ਜਿਨ੍ਹਾਂ ਨੂੰ ਸੁਣਦਾ ਨਹੀਂ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਸ਼ਬਦਾਂ ਦੀ ਕੀ ਮਹਾਨਤਾ ਹੈ, ਕੀ ਮਹੱਤਤਾ ਹੈ। ਤੇ ਜਿਨ੍ਹਾਂ ਦੀਆਂ ਲੱਤਾਂ ਕੰਮ ਨਹੀਂ ਨਾ ਕਰਦੀਆਂ, ਕਦੇ ਉਹਨਾਂ ਨੂੰ ਵੀ ਪੁੱਛ ਕੇ ਵੇਖਿਓ ਕਿ ਇਹ ਲੱਤਾਂ ਦੀ ਕਦਰ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ। ਦੇਖੋ, ਅੱਜ ਸਾਡਾ ਸਰੀਰ ਚੱਲ ਰਿਹਾ, ਲੱਤਾਂ ਚੱਲ ਰਹੀਆਂ ਨੇ, ਅਸੀਂ ਪਹਾੜਾਂ 'ਤੇ ਵੀ ਚਲੇ ਜਾਂਦੇ ਹਾਂ, ਅਸੀਂ ਜੰਗਲਾਂ ਦੇ ਰਸਤੇ ਵੀ ਚਲੇ ਜਾਂਦੇ ਹਾਂ, ਔਖੇ ਤੋਂ ਔਖੇ ਰਸਤਿਆਂ ਤੋਂ ਵੀ ਅਸੀਂ ਲੰਘ ਜਾਂਦੇ ਹਾਂ। ਕਿੰਨਾ ਕਰਕੇ? ਪੈਰਾਂ ਕਰਕੇ, ਲੱਤਾਂ ਕਰਕੇ। ਜਿੱਦਣ ਇਹ ਜਵਾਬ ਦੇ ਗਈਆਂ ਨਾ, ਕੋਲੇ ਪਿਆ ਪਾਣੀ ਦਾ ਗਲਾਸ ਵੀ ਸਾਡੇ ਤੋਂ ਚੱਲ ਕੇ ਚੁੱਕਿਆ ਨਹੀਂ ਜਾਣਾ। ਇਸ ਕਰਕੇ ਇਹਨਾਂ ਤੋਂ ਵੱਡਾ ਕੋਈ ਦੁਨੀਆ 'ਤੇ ਮਿੱਤਰ ਨਹੀਂ ਹੈ। gurbani ਨੇ ਆਖਿਆ ਇਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਪਰ ਅਸੀਂ ਨਸ਼ੇ ਕਰ ਕਰਕੇ ਦੰਦ ਖਰਾਬ ਕਰ ਲਏ, ਅਸੀਂ ਨਸ਼ੇ ਕਰ ਕਰਕੇ ਸੁਰਤ ਖਰਾਬ ਕਰ ਲਈ, ਅਸੀਂ ਬੁਰਾ ਦੇਖ ਦੇਖ ਕੇ ਅੱਖਾਂ ਖਰਾਬ ਕਰ ਲਈਆਂ, ਅਸੀਂ ਚੁਗਲੀਆਂ ਸੁਣ ਕੇ ਕੰਨ ਖਰਾਬ ਕਰ ਲਏ। ਗੁਰੂ ਪਿਆਰਿਓ, ਇਹ ਜਿਹੜਾ ਸਰੀਰ ਮਿਲਿਆ, ਇਹ ਰੱਬ ਦੀ ਭਗਤੀ ਕਰਨ ਲਈ, ਆਪਣਾ ਸੋਹਣਾ ਜੀਵਨ ਬਤੀਤ ਕਰਨ ਲਈ ਮਿਲਿਆ ਹੈ। ਇਸ ਕਰਕੇ ਸਾਨੂੰ ਇਹਨਾਂ ਮਿੱਤਰਾਂ ਦੀ, ਇਹਨਾਂ ਦੋਸਤਾਂ ਦੀ ਕਦਰ ਕਰਨੀ ਚਾਹੀਦੀ ਹੈ। ਤਾਂਹੀਓ ਤਾਂ ਬਾਬਾ ਫਰੀਦ ਸਾਹਿਬ ਮਹਾਰਾਜ ਕਹਿੰਦੇ, ਜਦੋਂ ਇਹ ਸਾਥ ਛੱਡ ਦਿੰਦੇ ਨੇ ਨਾ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾਹ ਸੇ ਜਾਨੀ ਚੱਲ ਗਏ, ਫਿਰ ਧਾਹਾਂ ਮਾਰ ਕੇ ਅਸੀਂ ਰੌਲਾ ਪਾਵਾਂਗੇ, ਉਹ ਸਾਡੇ ਇਹ ਅਸਲੀ ਮਿੱਤਰ ਸੀ ਜੋ ਸਾਡਾ ਸਾਥ ਛੱਡ ਕੇ ਚਲੇ ਗਏ। ਆਓ ਆਪਾਂ ਇਹਨਾਂ ਮਿੱਤਰਾਂ ਦੀ, ਇਹਨਾਂ ਦੋਸਤਾਂ ਦੀ ਕਦਰ ਕਰੀਏ। ਇਹੀ ਸਾਡੇ ਅਸਲੀ ਮਿੱਤਰ ਨੇ, ਇਹੀ ਸਾਡਾ ਪਰਿਵਾਰ ਹੈ ਜੋ ਹਮੇਸ਼ਾ ਜਨਮ ਤੋਂ ਲੈ ਕੇ ਮਰਨ ਤੱਕ ਸਾਡੇ ਨਾਲ ਰਹਿੰਦਾ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।